ਸਰ, ਐਡਵਾਈਜ਼ਰੀ ਜਿਹੜੀ ਸਰਕਾਰ ਵੱਲੋਂ, ਆਪਣੇ ਹੈਲਥ ਵਿਭਾਗ ਵੱਲੋਂ ਜਿਹੜੀ ਜਾਰੀ ਹੋਈ ਹੈ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਜੋ ਆਪਾਂ ਨੂੰ ਭੀੜ ਭੜੱਕੇ ਵਾਲੇ ਥਾਵਾਂ ਨੂੰ ਅਵੋਇਡ ਕਰਨਾ ਚਾਹੀਦਾ। ਜੇ ਆਪਾਂ ਨੂੰ ਕੰਮ ਲਈ ਜਾਣਾ ਵੀ ਪੈਂਦਾ ਤਾਂ ਆਪਾਂ ਜਿਹੜਾ ਪ੍ਰੋਪਰ ਇਹਤਿਆਤ ਜਿਵੇਂ ਪਹਿਲਾਂ ਵਰਤਦੇ ਸੀ, ਜੋ ਸੋਸ਼ਲ ਡਿਸਟੈਂਸਿੰਗ ਕਰਦੇ ਸੀ, regular hand wash, sanitizing and hand washing ਹੋ ਰਹੀ ਸੀ, ਜਾਂ ਫਿਰ ਆਪਣਾ ਮਾਸਕ ਵਗੈਰਾ ਪਾ ਕੇ ਰੱਖਦੇ ਸੀ, ਉਹ ਪਾ ਕੇ ਰੱਖਣਾ ਚਾਹੀਦਾ ਕਿ ਤਾਂ ਜੋ ਆਪਾਂ ਇਸ ਬਿਮਾਰੀ ਨੂੰ ਫੈਲਣ ਤੋਂ ਪਹਿਲਾਂ ਹੀ ਰੋਕ ਸਕੀਏ।
ਇਸ ਐਡਵਾਈਜ਼ਰੀ ਦੇ ਵਿੱਚ ਕਿੰਨਾ ਕੁ ਜੋ ਇਸ ਵੇਰੀਐਂਟ ਦਾ ਅਸਰ ਦੱਸਿਆ ਗਿਆ, ਜਿੱਦਾਂ ਕੇਰਲਾ ਦੇ ਵਿੱਚ ਕਾਫੀ ਹੋਇਆ ਹੈ?
ਸਰ, ਕੇਰਲਾ ਦੇ ਵਿੱਚ ਜਿਹੜੇ ਪੇਸ਼ੈਂਟ ਆਏ ਨੇ ਸਰ, ਉਹ ਅਸੀਂ ਜਿੰਨਾ ਕੁ, ਕਿਉਂਕਿ ਸਾਨੂੰ ਮੀਡੀਆ ਦੇ ਵਿੱਚ ਰਾਹੀਂ ਜਾਂ ਥੋੜ੍ਹਾ ਬਹੁਤਾ ਇੱਦਾਂ, ਕਿਉਂਕਿ ਅਸੀਂ ਸਾਡੇ ਕੋਲ ਕੋਈ ਮਰੀਜ਼ ਨਹੀਂ ਹੈ, ਅਸੀਂ ਨਹੀਂ ਦੇਖੇ ਮਰੀਜ਼, ਬਟ ਇਹ ਹੈ ਕਿ ਜਿੰਨਾ ਕੁ ਸਾਨੂੰ ਇਹਦੇ ਬਾਰੇ ਪਤਾ ਲੱਗਿਆ ਹੈ, ਜੋ ਅਸੀਂ ਇਸ ਦੇ ਰਿਗਾਰਡਿੰਗ ਪੜ੍ਹਿਆ ਹੈ, ਉਹਦੇ ਵਿੱਚ ਤਾਂ ਇਹ ਹੈ ਕਿ ਇਹ ਜਿਹੜੇ ਕੋਮੋਰਬਿਡਿਟੀ ਪੇਸ਼ੈਂਟ ਨੇ ਉਹਨਾਂ ਦੇ ਵਿੱਚ ਥੋੜ੍ਹਾ ਸੀਰੀਅਸ ਹੈ, ਅਦਰਵਾਈਜ਼ ਇਹ ਇੱਕ ਮਾਈਲਡ ਵੇਰੀਐਂਟ ਹੀ ਹੈ। ਅਦਰਵਾਈਜ਼ ਮੈਂ ਇਸ ਟਾਈਮ ਸਮਾਂ ਮੌਕੇ ਮੈਂ ਤੁਹਾਨੂੰ ਕੁਝ ਜ਼ਿਆਦਾ ਨਹੀਂ ਦੱਸ ਪਾਵਾਂਗਾ, ਬਟ ਗੱਲ ਇਹ ਹੈ ਕਿ ਜਿਹੜੀ ਇਹਦੀ ਵੇਰੀਏਸ਼ਨ ਹੋਈ ਹੈ, ਇਹ ਕੋਵਿਡ ਵਾਇਰਸ ਦੀ ਵੇਰੀਏਸ਼ਨ ਜਿਵੇਂ ਬਾਕੀ ਫਲੂ ਵਾਇਰਸਿਸ ਦੀ ਵੇਰੀਏਸ਼ਨ ਹੁੰਦੀ ਹੈ ਹਰ ਸਾਲ, ਉਵੇਂ ਇੱਕ ਵੇਰੀਏਸ਼ਨ ਆਈ ਹੈ।
ਜੀ, ਆਪਣੇ ਵੱਲੋਂ ਕੀ ਕੀ ਤਿਆਰੀਆਂ ਹੈ? ਜੇਕਰ ਇਹ ਫੈਲਣ ਦਾ ਫੈਲਦਾ ਹੈ ਜਾਂ ਤੁਹਾਡੇ ਕੋਲ ਕੇਸਿਸ ਵਗੈਰਾ ਆ ਜਾਂਦੇ ਨੇ, ਇਹ ਕੀ ਕੀ ਤਿਆਰੀਆਂ ਆਪਾਂ ਰੱਖੀ ਹੋਈ ਹੈ?
ਸਰ, ਅਸੀਂ ਵੈਸੇ ਹੁਣ ਇਹਤਿਆਤ ਦੇ ਤੌਰ 'ਤੇ ਇੱਕ ਫਲੂ ਕਾਰਨਰ ਸ਼ੁਰੂ ਕਰ ਦਿੱਤਾ ਅਤੇ ਇੱਕ ਅਸੀਂ ਇਹਤਿਆਤ ਦੇ ਤੌਰ ਲਈ ਇੱਕ ਆਪਣਾ ਆਲਰੇਡੀ ਇੱਕ ਕੋਵਿਡ ਵਾਰਡ ਆਲਰੇਡੀ ਤਿਆਰ ਕਰ ਰੱਖਿਆ, ਜਿਹਦੇ ਵਿੱਚ ਤੀਹ ਬੈੱਡ ਲੱਗੇ ਹੋਏ ਨੇ ਅਤੇ ਉਹਨਾਂ ਨੂੰ ਪੂਰੀ ਆਕਸੀਜਨ ਦੇ ਨਾਲ ਜਾਂ ਹੋਰ ਜਿਹੜੇ ਸਾਜ਼ੋ ਸਮਾਨ ਜਿਹੜਾ ਸਾਨੂੰ ਚਾਹੀਦਾ ਸੀਗਾ, ਉਹ ਅਸੀਂ ਤਿਆਰ ਕਰਕੇ ਰੱਖਿਆ ਹੋਇਆ। ਸਾਡਾ ਸਟਾਫ ਵੀ ਤਿਆਰ ਹੈ। ਅਸੀਂ ਆਲਰੇਡੀ ਉਹਨੂੰ ਡੈਜ਼ੀਗਨੇਟ ਵੀ ਕਰ ਦਿੱਤਾ ਹੈ ਕਿ ਜੇ ਕੋਈ ਸਾਡੇ ਕੋਲ ਮਰੀਜ਼ ਆਉਂਦਾ ਤਾਂ ਇੰਨਾ ਸਟਾਫ ਸਾਡਾ ਉਸ ਵਾਰਡ ਦੇ ਵਾਸ ਵਾਸਤੇ ਤਿਆਰ ਰਹੇਗਾ ਅਤੇ ਉਹਦੇ ਵਾਰਡ ਦੀ ਰੋਜ਼ ਸਾਡੀ ਉੱਥੇ ਸਫਾਈ ਹੁੰਦੀ ਹੈ ਕਿ ਕੋਈ ਵੀ ਸਾਡੇ ਕੋਲ ਕੋਈ ਇੱਦਾਂ ਦਾ, ਗੋਡ ਫੋਰਬਿਡ, ਸਾਡੇ ਕੋਲ ਕੋਈ ਮਰੀਜ਼ ਜੇ ਆ ਵੀ ਜਾਂਦਾ ਤਾਂ ਅਸੀਂ ਉਹਦੇ ਲਈ ਤਿਆਰ ਹਾਂ।
ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੋ ਆਮ ਪਬਲਿਕ ਲਈ ਸਾਡੀ ਤਾਂ ਇੱਕੋ ਹੀ ਅਪੀਲ ਹੈ ਕਿ ਆਪਣਾ ਸੋਸ਼ਲ ਡਿਸਟੈਂਸ ਮੇਨਟੇਨ ਕਰਕੇ ਰੱਖੋ ਤੇ ਜੋ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਜਾਂਦੇ ਹੋ ਤਾਂ ਮਾਸਕ ਵਗੈਰਾ ਜ਼ਰੂਰ ਪਾਓ ਤੇ ਅ, ਜੇ ਆਪਣੀ ਪਰਸਨਲ ਹਾਈਜੀਨ ਦਾ ਮੇਨਟੇਨ ਕਰਕੇ ਰੱਖੋ।
ਜਿੱਦਾਂ ਪਹਿਲਾਂ ਚੈਕਿੰਗ ਵਗੈਰਾ ਹੁੰਦੀ ਸੀਗੀ ਸ਼ਾਪਸ ਵਗੈਰਾ ਜਾਂ ਮਾਰਕੀਟਸ ਵਗੈਰਾ 'ਚ, ਤੇ ਕਿਆ ਉੱਦਾਂ ਦੀ ਅ, ਫਿਰ ਤੋਂ ਤੁਸੀਂ ਕੋਈ ਮੁਹਿੰਮ ਇਹੋ ਜਿਹੀ ਚਲਾਓਗੇ?
ਸਰ, ਜੇ ਕੇਸਿਸ ਆਏ ਤਾਂ ਫਿਰ ਅਸੀਂ ਜ਼ਰੂਰ ਚਲਾਵਾਂਗੇ। ਫਿਰ ਅ, ਉਹ- ਉਦੋਂ ਫਿਰ ਸਾਨੂੰ ਜਿਹੜੀ ਹੈ ਜਿਵੇਂ ਆਈਸੋਲੇਸ਼ਨ ਦੇ ਵਿੱਚ ਵੀ ਰੱਖਣੇ ਪੈਣਗੇ ਮਰੀਜ਼, ਕੁਝ ਉਹ ਉਹ ਹੋਰ ਵੀ ਇਹਤਿਆਤ ਵਰਤਣੇ ਪੈਣਗੇ। ਬਟ ਇਹ ਹੈ ਕਿ ਹਜੇ ਐਜ਼ ਸੱਚ ਅਸੀਂ ਹਜੇ ਕੁਝ ਨਹੀਂ, ਸਾਡੀ ਜਿਵੇਂ ਕੱਲ੍ਹ ਪਹਿਲਾਂ ਰੂਟੀਨ ਟੈਸਟਿੰਗ ਚੱਲਦੀ ਸੀ ਜਾਂ ਕਦੇ ਏਅਰਪੋਰਟਸ 'ਤੇ ਟੈਸਟਿੰਗ ਹੁੰਦੀ ਸੀ, ਕਦੇ ਕਿਤੇ ਟੈਸਟਿੰਗ ਹੁੰਦੀ ਸੀ, ਉਹ ਹਜੇ ਕੁਛ ਇੱਦਾਂ ਨਹੀਂ ਹੈ। ਬਟ ਫਿਰ ਵੀ ਇਹ ਜੇ ਸਾਡੇ ਕੋਲ ਮਰੀਜ਼ ਆਉਂਦੇ ਨੇ ਜਾਂ ਅ, ਸਾਨੂੰ ਲੱਗਦਾ ਹੈ ਕਿ ਸਾਡੇ ਏਰੀਆ ਦੇ ਵਿੱਚ ਕੋਈ ਪੇਸ਼ੈਂਟ ਆ ਰਹੇ ਨੇ ਜ਼ਿਆਦਾ, ਤਾਂ then we definitely do it.
ਜੈਸੇ ਕਿ ਹਸਪਤਾਲ ਵੀ ਇੱਕ ਸੈਂਸਿਟਿਵ ਤੇ ਭੀੜ ਵਾਲਾ ਇਲਾਕਾ ਹੈਗਾ ਤੇ ਇੱਥੇ ਵੀ ਇਹ ਮਤਲਬ ਸੈਂਸਿਟਿਵ ਜ਼ੋਨ ਮੰਨਿਆ ਜਾਂਦਾ ਹੈ।
ਜੀ ਜੀ। ਜੀ।
ਤੇ ਇਸ 'ਚ ਜਿਹੜੇ ਪੇਸ਼ੈਂਟਸ ਆਉਂਦੇ ਨੇ, ਕਿਆ ਉਹਨਾਂ ਦਾ ਅ, ਕੋਈ ਟੈਸਟ ਵਗੈਰਾ ਕਰਨ ਦੀ ਅ, ਇਹੋ ਜਿਹਾ ਕੁਝ ਹੈ ਵਿਚਾਰ ਵਗੈਰਾ?
ਸਰ ਸਰ, ਇਹ ਉਹੀ ਤੁਹਾਨੂੰ ਮੈਂ ਦੱਸ ਰਿਹਾ ਕਿ ਅਸੀਂ ਇਸ ਲਈ ਨਾ ਕਿ ਅਲੱਗ ਤੋਂ ਫਲੂ ਕਾਰਨਰ ਬਣਾ ਲਿੱਤਾ ਉਹਨਾਂ ਲਈ, ਠੀਕ ਹੈ, ਕਿ ਜਿਹੜਾ ਵੀ ਤੁਹਾਨੂੰ ਸਾਨੂੰ ਲੱਗਦਾ ਕਿ ਫਲੂ ਵਾਲੇ ਪੇਸ਼ੈਂਟ ਲੱਗਦੇ ਨੇ, ਉਹਨਾਂ ਨੂੰ ਬਾਕੀ ਮਰੀਜ਼ਾਂ ਨਾਲੋਂ ਅਲੱਗ ਇੱਕ ਅਲੱਗ ਕਾਰਨਰ ਦੇ ਵਿੱਚ ਉਹਨਾਂ ਨੂੰ ਚੈੱਕ ਕੀਤਾ ਜਾਂਦਾ, ਉਹਨਾਂ ਦੇ ਟੈਸਟਿੰਗ ਜੇ ਲੋੜ ਹੋਵੇ ਤਾਂ ਟੈਸਟਿੰਗ ਕੀਤੀ ਜਾਵੇ।